ਗੁੱਡ ਆਫਟਰਨੂਨ ਐਵਰੀਵਨ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਗਾਇਜ਼। ਹੁਣ ਅਸੀਂ ਆ ਗਏ ਹਾਂ ਆਪਣੇ ਪਹਿਰਾਵੇ 'ਚ, ਜੋ ਕਿ ਸਾਡਾ ਡੇਲੀ ਰੂਟੀਨ ਹੁੰਦਾ ਹੈ। ਬਹੁਤ ਪਾਰਟੀ ਕੀਤੀ, ਬਹੁਤ ਇੰਜੋਏ ਕੀਤਾ, ਹੁਣ ਬਣ ਜਾਈਏ ਸੰਸਕਾਰੀ। ਤੇ ਇੱਧਰ ਦੁਪਹਿਰ ਦਾ ਲੰਚ ਰੈਡੀ ਹੋ ਰਿਹਾ ਹੈ, ਸਬਜ਼ੀ ਧਰ ਦਿੱਤੀ ਹੈ, ਆਲੂ ਮਟਰ ਬਣਾਏ ਨੇ ਗਾਇਜ਼। ਤੇ ਇਹ ਗੌਰਵ ਜੀ ਲਈ ਕੱਟਿਆ ਮਸਾਲਾ, ਜੋ ਕਿ ਗੌਰਵ ਜੀ ਨੂੰ ਬਹੁਤ ਪਸੰਦ ਹੈ ਤੇ ਖੁਸ਼ ਹੋ ਜਾਣਗੇ ਦੇਖ ਕੇ। ਇੰਨਾ ਇਸ ਸਬਜ਼ੀ ਨੂੰ ਦੇਖ ਕੇ ਨਹੀਂ ਖੁਸ਼ ਹੋਣਗੇ ਜਿੰਨਾ ਇਸ ਮਸਾਲੇ ਨੂੰ ਦੇਖ ਕੇ ਖੁਸ਼ ਹੋਣਗੇ। ਤੇ ਰੋਟੀ ਉਹਨਾਂ ਨੇ ਇਹਦੇ ਨਾਲ ਹੀ ਖਾਣੀ ਹੈ। ਤੇ ਤੁਹਾਨੂੰ ਦਿਖਾਊਂਗੀ, ਵਲੌਗ ਬਣਾਊਂਗੀ ਜਦੋਂ ਮਸਾਲਾ ਅੱਗੇ ਲੈ ਕੇ ਜਾਊਂਗੀ ਨਾ ਇਹਨਾਂ ਦੇ, ਤੇ ਤੁਹਾਨੂੰ ਦਿਖਾਵਾਂਗੇ ਤੇ ਰਿਐਕਸ਼ਨ ਦੇਖਿਓ ਇਹਨਾਂ ਦਾ। ਸੋ ਮਿਲਦੇ ਆ ਰੁਕ ਕੇ ਜਦੋਂ ਗੌਰਵ ਜੀ ਆ ਜਾਂਦੇ ਆ। ਹਾਂਜੀ ਗਾਇਜ਼, ਗੌਰਵ ਜੀ ਆ ਚੁੱਕੇ ਨੇ। ਇੱਧਰ ਹੈਲੋ ਕਰ ਦਿਓ। ਅੱਜ ਨਾ ਮੈਂ ਤੁਹਾਨੂੰ ਇੱਕ ਚੀਜ਼ ਦੇਣੀ ਹੈ ਤੇ ਉਹ ਤੁਹਾਡੀ ਫੇਵਰਟ ਹੈ, ਸਬਜ਼ੀ ਵੀ ਤੁਹਾਡੀ ਫੇਵਰਟ ਹੈ, ਹਨਾ? ਤੇ ਤੁਸੀਂ ਦੇਖ ਕੇ ਖੁਸ਼ ਹੋ ਜਾਓਗੇ।
ਮੈਂ ਤੈਨੂੰ ਦੱਸ ਦਿੰਦਾ, ਤੂੰ ਸਬਜ਼ੀ ਦੀ ਕੋਈ ਕਹਿੰਦੀ ਕੋਈ ਫੇਵਰਟ ਚੀਜ਼।
ਸਬਜ਼ੀ ਫੇਵਰਟ ਬਣਾਈ ਤੁਹਾਡੀ। ਚਲੋ ਮੈਂ ਲੈ ਕੇ ਜਾਨੀ ਆ। ਇਹ ਕਹਿੰਦੇ ਇਕੱਠੀ ਲਿਆ, ਇਕੱਠੀ ਖਾਣੀ ਹੈ।
ਰੋਟੀ ਲਿਆ ਇਕੱਠੀ ਤਿਆਰ।
ਆ ਹੀਟਰ ਲਾਇਆ ਪਿਆ ਜੇ, ਕੀ ਗੱਲ?
ਠੰਡ ਲੱਗਣ ਡਈ ਯਾਰ ਮੈਨੂੰ ਅੱਜ, ਸਰੀਰ ਤੇ ਨਹੀਂ।
ਹੈਂ?
ਹਾਂ, ਲੈ।
ਹੀਟਰਾਂ ਦੇ ਦਿਨ ਆ ਗਏ ਨੇ।
ਹੀਟਰ ਤੇ ਠੰਡ ਲੱਗਦੀ ਨਾ, ਜਿੱਦਾਂ ਨਾ ਕੱਪੜੇ ਵੀ ਨਹੀਂ ਮੋਟੇ ਜ਼ਿਆਦਾ ਪਾਏ।
ਇੰਨਾ ਮੋਟਾ ਸੂਟ ਪਾਇਆ ਤੁਸੀਂ।
ਤੈਨੂੰ ਲੱਗ ਰਿਹਾ, ਮੈਨੂੰ ਤਾਂ ਠੰਡ ਲੱਗ ਰਹੀ ਉਹਦੇ ਚ।
ਆਹਾਂ।
ਹੋਰ।
ਚਲੋ, ਹਾਂਜੀ ਗਾਇਜ਼, ਆਲੂ ਮਟਰ ਦੀ ਸਬਜ਼ੀ ਬਣ ਚੁੱਕੀ ਹੈ, ਦੇਖੋ, ਵਾਓ, ਯਮੀ ਯਮੀ। ਹੁਣ ਇਹਨੂੰ ਆਪਾਂ ਕਨਵਰਟ ਕਰਾਂਗੇ ਖੁੱਲ੍ਹੇ ਡੋਂਗੇ 'ਚ, ਕਿਉਂਕਿ ਗੌਰਵ ਜੀ ਪਸੰਦ ਕਰਦੇ ਨੇ ਖੁੱਲ੍ਹੇ ਡੋਂਗੇ 'ਚ ਖਾਣਾ। ਤੇ ਸਬਜ਼ੀ ਬਣਾਈ ਜ਼ਿਆਦਾ ਕਿਉਂਕਿ ਬੱਚਿਆਂ ਨੇ ਸਕੂਲ ਵੀ ਲੈ ਕੇ ਜਾਣੀ ਹੈ। ਤੇ ਮੈਂ ਕਿਹਾ ਹੁਣ ਬਣਾ ਦੇਵਾਂ, ਲੇਟਾਂਗੇ ਆਰਾਮ ਨਾਲ, ਰੈਸਟ ਕਰਾਂਗੇ। ਹਾਂਜੀ ਕਿ ਨਹੀਂ? ਚਲੋ ਜੀ, ਤੇ ਪਲੇਟ ਲੈ ਲਈਏ। ਘਿਓ ਗੌਰਵ ਜੀ ਕਹਿੰਦੇ ਮੈਂ ਨਹੀਂ ਲਗਾਣਾ, ਕਿਉਂਕਿ ਕਹਿੰਦੇ ਹਲਕਾ ਹੀ ਬਸ ਤੂੰ ਰਹਿਣ ਦੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਆਹ ਮਸਾਲਾ ਮੈਂ ਢੱਕਿਆ ਹੋਇਆ, ਬਾਅਦ ਚੋਂ ਲੈ ਕੇ ਜਾਨੀ ਆ, ਪਹਿਲਾਂ ਆਹ ਦੇ ਦੇਵਾਂ। ਤੇ ਲੋ, ਗੌਰਵ ਜੀ ਲਈ ਲੈ ਕੇ ਚੱਲਦੇ ਆ। ਹਾਂਜੀ ਗੌਰਵ ਜੀ, ਐ ਲੋ ਜੀ।
ਲਿਆਓ ਜੀ, ਲਿਆਓ, ਲਿਆਓ, ਲਿਆਓ।
ਤੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੇਣ ਲੱਗੀ ਆ, ਜੋ ਕਿ ਤੁਹਾਡੀ ਫੇਵਰਟ, ਤੁਸੀਂ ਬੁੱਝੀ ਨਹੀਂ। ਤੇ
ਵਾਓ, ਮਸਾਲਾ ਲੈ ਜਾ ਤੂੰ ਸਬਜ਼ੀ ਚੱਕ ਕੇ।
ਹੈਂ? ਹਾਂ, ਏਦਾਂ ਨਾ ਕਰੋ ਬਈ। ਨਹੀਂ, ਨਹੀਂ, ਆ ਵੀ ਖਾਣੀ ਹੈ ਨਾਲ।
ਮੈਂ ਮਸਾਲੇ ਨਾਲ ਖਾਊਂਗਾ।
ਚਲੋ, ਟੇਸਟ ਕਰਕੇ ਦੱਸੋ। ਨਹੀਂ, ਆ ਵੀ ਟੇਸਟ ਕਰਨੀ ਹੈ, ਏਦਾਂ ਤਾਂ ਬੇਇੱਜ਼ਤੀ ਹੋ ਗਈ ਆਲੂ ਮਟਰਾਂ ਦੀ। ਕਿੱਦਾਂ? ਆਰਾਮ ਨਾਲ। ਚਲੋ, ਤੇ ਮੈਂ ਹੁਣ ਆਪਣੀ ਵੀ ਲੈ ਆਵਾਂ। ਪਾਣੀ ਦੇਵਾਂ ਤੁਹਾਨੂੰ?
ਗਾਇਸ, ਆਈ ਦਾਦੀ ਘਰੋਂ ਆ ਗਏ ਨੇ। ਇੱਥੇ ਪਾਪਾ ਜੀ ਦੇਖੋ, ਧਿਆਨ ਇਹਨਾਂ ਦਾ ਜੀ ਫੋਨ ਤੇ। ਹੈਲੋ ਜੀ, ਜਦੋਂ ਤੁਸੀਂ ਆਏ, ਤੁਹਾਨੂੰ ਕਿੱਦਾਂ ਦਾ ਲੱਗਿਆ ਦੱਸਿਓ।
ਬਹੁਤ ਘੈਂਟ।
ਮੰਮਾ ਨਵਾਂਦੇ ਵੇ ਜੀ ਭਈਆ ਨੂੰ। ਇੱਥੇ ਹੀਟਰ, ਹੁਣੇ ਮੈਂ ਨਹਾਇਆ ਵਾ ਜੀ। ਰਾਤ ਰਾਤ ਨੂੰ ਨਹਾਣਾ ਚੰਗਾ ਲੱਗਦਾ, ਮੇਰੇ ਮੰਮਾ ਜੀ ਨਾ ਰਾਤ ਨੂੰ ਨਵਾਤਾ ਨੂੰ ਚੰਗਾ ਨਹੀਂ ਲੱਗਦਾ। ਆਹ ਪਾਪਾ ਜੀ ਦੇਖੋ।
ਨਹੀਂ ਤੇ ਤੈਨੂੰ ਚੰਗਾ ਨਹੀਂ ਲੱਗਾ ਨਵਾ ਲਿਆ ਤੈਨੂੰ?
ਲਓ।
ਵਧੀਆ ਗੱਲ ਆ ਨਾ, ਨਹਾ ਲਿਆ ਤੂੰ ਸਵੇਰ।
ਰਾਤ ਨੂੰ ਸਰਦੀ ਵੀ ਹੁੰਦੀ ਹੈ, ਸਰਦੀ ਸਾਡੀ ਕੁਲਫੀ ਜੰਮ ਜਾਂਦੀ।
ਨਹੀਂ ਤਾਂ ਹੁਣ ਰਜਾਈ 'ਚ ਨਿੱਘਾ ਹੋ ਜਾਣਾ ਤੂੰ।
ਸਰਦੀ ਹੋ ਜਾਂਦੀ, ਹੀਟਰ ਲਵਾਇਆ ਹੁਣ।
ਨਹੀਂ ਪੁੱਤ, ਤੂੰ ਹੁਣ ਰਜਾਈ 'ਚ ਨਿੱਘਾ ਹੋ ਜਾ, ਤੈਨੂੰ ਠੰਡ ਨਹੀਂ
ਹੁਣ ਟੀਵੀ ਦੇਖੂੰਗਾ, ਟੀਵੀ। भूख लगी है।
खाना दो, भूख लगी है, खाना दो।
ਇਹ ਰਿਮੋਟ ਹੁਣ ਦੇਖੋਗੇ ਟੀਵੀ।
ਲਾਓ ਟੀਵੀ, ਦੇਖੀਏ ਫਿਰ ਆਪਾਂ।
ਮੈਂ ਟੀਵੀ ਦੇਖਿਆ ਹੀ ਨਹੀਂ ਸਵੇਰ ਦਾ, ਇੱਥੇ ਕੁਛ ਦੇਖਿਆ ਹੀ ਨਹੀਂ, ਖੇਲਿਆ ਰਿਹਾ, ਖੇਲਿਆ ਰਿਹਾ, ਖੇਲਿਆ ਰਿਹਾ।
ਖੇਲਦਾ ਹੀ ਰਿਹਾ ਸਾਰੀ ਦਿਹਾੜੀ।
ਗਾਇਸ, ਤੁਹਾਨੂੰ ਵੀ ਪਤਾ ਕ੍ਰਿਸਮਸ ਆ ਲੱਗਾ ਹੈ ਔਰ ਮੈਂ, ਪਾਪਾ ਜੀ, ਮੇਰੀ ਪਰ ਇੱਕ ਗੱਲ ਸੁਣੋ, ਮੈਨੂੰ ਸੇਵਾ ਤੇ ਜਾਣਾ ਹੈ ਕੱਲ੍ਹ, ਕਿਉਂਕਿ ਅੱਜ ਮੈਂ ਗਿਆ ਨਹੀਂ।
ਉਹ ਤਾਂ ਸੰਡੇ ਦੀ ਸੰਡੇ ਹੁੰਦੀ ਸੇਵਾ ਤਾਂ।
ਤੇ ਸੰਡੇ ਹੀ ਆ ਕੱਲ੍ਹ।
ਐਵੇਂ, ਕੱਲ੍ਹ ਤਾਂ ਮੰਡੇ ਹੈ।
आज है आज है संडे, मम्मी का बन गया मंडे।
ਅੱਜ ਸੰਡੇ ਹੈ। ਕੱਲ੍ਹ ਹੈ ਮੰਡੇ।
ਅੱਜ ਸੰਡੇ ਹੈ? ਤੇ ਮੈਂ ਕੁਛ ਨਹੀਂ ਹੁੰਦਾ ਨਾ, ਚੱਲ ਜਾਊਂਗਾ।
ਤੇ ਤੂੰ ਕੱਲਾ ਕਿੱਦਾਂ ਚੱਲ ਜੂੰਗਾ?
ਦਾਦੀ ਨੂੰ ਵੀ ਲੈ।
ਉੱਥੇ ਹੋਊਗਾ ਤੇ ਕੋਈ ਸੇਵਾ ਕਰੇਗਾ।
ਉੱਥੇ ਦਾਦੀ ਵੀ ਆ, ਦਾਦੀਆਂ ਵੀ ਆ।
ਅੱਜ ਕੱਲ੍ਹ ਮੰਡੇ ਆ ਨਾ, ਤੇ ਅਗਲੇ ਜਦੋਂ ਸੰਡੇ ਆਊਗਾ ਫਿਰ ਤੂੰ ਜਾ ਸਕਦਾ।
ਪਾਪਾ, ਉਹ ਤਾਂ ਬੜੀ ਦੇਰ ਹੋ ਗਈ ਫਿਰ।
ਨਹੀਂ।
ਪਰ ਮੇਰੀ ਇੱਕ ਗੱਲ ਹੋਰ ਸੁਣੋ ਫਿਰ, ਇਸ ਟਾਈਮ ਮੈਂ ਸੰਡੇ ਨੂੰ ਚੱਲ ਜੂੰਗਾ, ਦੂਜੇ ਸੰਡੇ, ਓਕੇ। ਪਰ ਕ੍ਰਿਸਮਸ ਆਂਦਾ ਪਿਆ ਨਾ, ਤੁਹਾਨੂੰ ਵੀ ਪਤਾ ਹੈ ਗਾਇਸ, ਕ੍ਰਿਸਮਸ ਵਾਲੇ ਦਿਨ ਮੈਂ ਜਾਣਾ ਵਾ, ਤੇ 2 ਦਿਨ ਮੈਂ ਰਹਿਣਾ ਉੱਥੇ।
ਕਿੱਥੇ?
ਦਾਦੀ ਘਰ, ਕਿਉਂਕਿ ਤੁਸੀਂ 2 ਦਿਨ ਨਹੀਂ ਰਹਿਣ ਦਿੱਤਾ।
ਓਕੇ।
ਰਾਤੀ ਤੁਸੀਂ ਲੈਣ ਵਾਸਤੇ ਆਏ ਜਾਂ ਕੱਪੜੇ ਦੇਣ ਵਾਸਤੇ?
ਰਾਤੀ ਹੁਣ ਤੈਨੂੰ ਲੈਣ ਆਇਆ ਮੈਂ। ਸਵੇਰੇ ਸਕੂਲੇ ਨਹੀਂ ਜਾਣਾ?
ਅੱਜ ਸਕੂਲ ਸੀ ਨਾ?
ਅੱਜ ਤਾਂ ਸੰਡੇ ਆ ਯਾਰ।
ਹਾਂ, ਟਿਊਸ਼ਨ ਸੀਗਾ?
Sunday tuition off.
ਆ ਇੰਨੀ ਗੰਦੀ ਕਿਸਮਤ ਕਿਹੜਾ ਨਿਕਲ ਗਈ, ਸਾਈਕਲ ਚਲਾ ਲੈਂਦਾ ਹਨਾ। ਠੀਕ ਹੈ ਨਾ ਗਾਇਸ? ਤੁਸੀਂ ਵੀ ਕ੍ਰਿਸਮਸ ਵਾਲੇ ਦਿਨ ਇਹਨਾਂ ਨੇ ਮੈਨੂੰ ਕੁਛ ਲੈ ਕੇ ਦੀ ਗੱਲ ਸੁਣੋ, ਕ੍ਰਿਸਮਸ ਵਾਲੇ, ਹਾਂਜੀ ਹਾਂਜੀ।
ਵਾਈਪਰ ਲਿਆਈ ਉਧਰੋਂ।
ਵਾਈਪਰ ਕਿੱਧਰ ਹੈ?
ਔਰ ਬਾਥਰੂਮ 'ਚ ਚੱਪਲਾਂ ਪਾ ਕੇ ਜਾਈ ਨਿੱਕੀਆਂ।
ਹਾਂਜੀ।
ਹਾਂਜੀ ਗਾਇਸ, 8 ਵਜੇ ਰਾਤ ਦੇ ਤੇ ਮੈਂ ਬੱਚਿਆਂ ਨੂੰ ਨਵਾ ਰਹੀ ਹਾਂ। ਸਵੇਰੇ ਸਵੇਰੇ ਔਖਾ ਹੋ ਜਾਂਦਾ।
ਤੂੰ ਆ ਕਿੱਥੇ ਆ?
ਨਹਾ ਤਾਂ ਲੈਂਦੇ ਆ,
ਗਾਇਸ, ਤੁਹਾਨੂੰ ਕੈਮਰੇ 'ਚ ਮਾੜਾ ਮਾੜਾ
ਨਹਾ ਤਾਂ ਲੈਂਦੇ ਆ, ਪਰ
ਗਾਇਸ, ਆ ਦੇਖੋ, ਫੋਕ ਦਿਖਦੀ ਵੀ ਤੁਹਾਨੂੰ, ਆਹ
ਗਾਇਸ ਤੁਹਾਨੂੰ
ਨਹਾ ਤਾਂ ਲੈਂਦੇ ਆ ਸਵੇਰੇ ਸਵੇਰੇ, ਪਰ ਸਕੂਲ ਲਈ ਲੇਟ ਹੋ ਜਾਂਦੇ ਆ।
ਦੇਖੋ।
ਸੋ ਇਸ ਲਈ ਹੁਣੇ ਹੁਣੇ ਨਵਾ ਦੂੰਗੀ, ਸਵੇਰੇ ਬ੍ਰਸ਼ ਕਰਨਗੇ, ਮੂੰਹ ਧੋਣਗੇ, ਜਾਣਗੇ।
ਗਾਇਸ, ਸਾਨੂੰ ਤਾਂ ਸਕੂਲੋਂ ਮੈਨੂੰ ਲੱਗਿਆ ਛੁੱਟੀ ਹੋ ਗਈ, ਟਿਊਸ਼ਨ ਵੀ ਛੁੱਟੀ ਹੋ ਗਈ। ਮਜ਼ੇ ਕਰਦਾ ਪਿਆ ਸੀ ਉੱਥੇ, ਮੈਨੂੰ ਮਜ਼ੇ ਚਾਹੀਦੇ ਸੀ, ਪਰ ਅੱਜ ਸਾਈਕਲ ਨੂੰ ਯਾਦ ਆ ਗਈ।
ਜੀ ਮੋਲਾ।
ਮੋਲਾ ਵੀ ਗਾਇਜ਼ ਰੈਡੀ ਹੋ ਗਿਆ। ਇਹਨੂੰ ਨਵਾਉਣਾ ਬੜਾ ਹੀ ਮੁਸ਼ਕਿਲ ਹੈ ਭਰਾਵਾ। ਇੱਕ ਤਾਂ ਛਿੱਟੇ ਬੜੇ ਪਾਉਂਦਾ ਇਹ, ਹਲਾਂਦਾ ਬਾਹਾਂ ਐ, ਉਹ ਸਾਰੇ ਮੇਰੇ ਉੱਤੇ ਪੈਂਦੇ। ਮੈਂ ਕਿਹਾ ਰਾਤ ਆ ਭਰਾਵਾ, ਮੈਂ ਕੱਪੜੇ ਨਹੀਂ ਚੇਂਜ ਕਰਨੇ। ਸਾਹ ਚੜ ਜਾਂਦਾ ਬਹੁਤ ਜ਼ਿਆਦਾ। ਤੇ ਗਰਮੀਆਂ 'ਚ ਤਾਂ ਆਪੇ ਨਹਾ ਲੈਂਦਾ, ਫਿਰ ਇਹ ਹੈ ਕਿ ਹੁਣ ਸਰਦੀਆਂ 'ਚ ਇਹਨੇ ਕਿਤੋਂ ਸਾਬਣ ਮੱਲਾ, ਕਿਤੋਂ ਨਹੀਂ, ਠੰਡ ਆ।
ਓਏ ਇਧਰ ਆ।
ਆ ਪਿੱਛੋਂ ਕੰਘੀ ਨਹੀਂ ਹੋਈ।
ਕੀ ਮੈਨੂੰ ਬਣਾ
ਬਣਾ ਕੇ ਦਿੱਤਾ, ਐਡਾ ਸੋਹਣਾ ਬਣ ਗਿਆ, ਦੇਖ ਨਹਾ ਕੇ ਲਿਸ਼ਕ ਬੁਸ਼ਕ ਗਿਆ ਹੁਣ।
ਹਾਂ, ਸਵੇਰੇ ਦੀ ਨਾ, ਹਾਂ, ਕੀਟਾਣੂ ਬਹੁਤ ਚਿੰਬੜੇ ਪਏ ਸੀ ਕਿਉਂਕਿ ਮਿੱਟੀ 'ਚ ਖੇਡ ਕੇ ਆਏ ਇਹ, ਹਨਾ?
ਇਧਰ ਆ, ਇਧਰ।
ਮਿੱਟੀ 'ਚ ਖੇਡਿਆ ਸੀ।
ਕਿੱਥੇ ਖੇਡਿਆ? ਗੱਲ ਸੁਣ, ਅੱਜ ਕੀ ਕੀਤਾ ਸਾਰਾ ਦਿਨ ਦੱਸ।
ਆ ਲੋਸ਼ਨ ਲਾ ਮੂੰਹ ਤੇ।
ਪਤੰਗ ਉਡਾਏ।
ਸਾਰਾ ਦਿਨ ਪਤੰਗ ਹੀ ਉਡਾਏ?
ਨਹੀਂ, ਅੱਜ ਤਾਂ ਡੇਰੇ ਗਿਆ ਸੀਗਾ।
ਬਿਆਸ ਗਿਆ ਸੀ? ਕੀ ਕੀਤਾ ਉੱਥੇ?
ਆ ਦੇ, ਆ ਲੋਸ਼ਨ ਦੇਖੋ ਕਿੰਨਾ ਔਖਾ ਲਵਾਉਂਦਾ ਇਹ। ਇੱਕ ਮਿੰਟ, ਨੋਜ਼ੀ ਤੇ ਤੇਰੇ ਇੱਥੇ, ਓਏ ਹੋਏ,
ਓਏ, ਕੀ ਕੀਤਾ? ਇਧਰ ਆ, ਦੱਸ।
ਲੋ
ਆ ਇੱਥੋਂ ਤਾਂ ਲਵਾ ਲਾ। ਕੀ ਕੀਤਾ ਡੇਰੇ ਦੱਸ? ਸੇਵਾ ਕੀਤੀ?
ਭਾਂਡਿਆਂ ਦੀ ਸੇਵਾ ਕੀਤੀ।
ਅੱਛਾ।
ਅੱਛਾ, ਫੇਰ?
ਮਾਂਜੇ ਨਹੀਂ, ਮਤਲਬ ਕਿ ਮੈਂ ਫੜਾਈ ਆ।
ਅੱਛਾ, ਸਰਵ ਕੀਤੇ, ਵੈਰੀ ਗੁੱਡ, ਵੈਰੀ ਗੁੱਡ।
ਅੱਛਾ, ਸਰਵ ਕੀਤੇ ਉੱਥੇ ਤੂੰ?
ਤੇ ਕੱਲ ਮੈਂ 10 ਪਤੰਗ ਵੱਟੇ।
ਉਹ ਪਤੰਗਾ ਪਤੰਗਾ ਛੱਡ, ਤੂੰ ਡੇਰੇ ਕੀ ਕੀਤਾ ਇਹ ਦੱਸ।
ਡੇਰੇ ਮੈਂ ਖਾਧਾ ਪੀਤਾ ਤੇ ਉਹ ਹੋਰ ਮੈਂ ਕੀ ਨਾਮ ਸੀ, ਸੇਵਾ ਕੀਤੀ।
ਸਾਰੀਆਂ ਆਂਟੀਆਂ ਨਾਲ ਇਹਦੀ ਇੰਟਰੋਡਕਸ਼ਨ ਹੋਈ ਹੈ ਨਾ? ਜੈ ਕੀਤੀ ਸੀ?
ਉਹ ਤਾਂ ਕੀਤੀ ਸੀ।
ਅੱਛਾ,
ਫੇਰ ਪਰ ਦੱਸਦੀਆਂ ਇਹਨਾਂ ਗੌਰਵ ਦਾ ਮੁੰਡਾ ਸਾਰਾ।
ਪਤਾ ਹੀ ਆ ਉਹਨਾਂ ਨੂੰ ਕੀ ਮੇਰਾ ਪੋਤਾ ਹੈ, ਮੇਰਾ ਵੱਡਾ ਪੋਤਾ ਹੈ, ਹਨਾ?
ਦਾਦੀ ਦੱਸਦੇ ਪਏ ਕਿ ਮੰਮਾ ਵੀ,
ਹੁੰਦਾ ਹੀ ਆ ਯਾਰ ਗਰਵ, ਮੇਰਾ ਵੱਡਾ ਪੋਤਾ ਹੈ। ਹੁਣ ਮੇਰਾ ਵੀ ਪੋਤਾ ਕੱਲ ਨੂੰ ਹੋਊਗਾ ਤੇ ਮੈਂ ਇੰਟਰੋਡਿਊਸ ਤਾਂ ਕਰਾਉਂਗੀ।
ਮੰਮਾ ਮਿਊਜ਼ਿਕ, ਮੰਮਾ ਮਿਊਜ਼ਿਕ ਲਾ
ਹਾਂ, ਓਕੇ। ਹਾਂਜੀ ਗਾਇਜ਼, ਸ਼ਾਮ ਹੋ ਚੁੱਕੀ ਹੈ ਤੇ ਗੌਰਵ ਜੀ ਕਹਿੰਦੇ ਰੋਟੀ ਖਾਣ ਦਾ ਮਨ ਨਹੀਂ ਹੈ। ਸੋ ਮੈਂ ਕਿਹਾ ਚਲੋ ਤੁਹਾਨੂੰ ਮੈਂ ਅੱਜ ਸੂਪ ਪਿਲਾਨੀ ਆ, ਵੈਜੀਟੇਬਲ ਸੂਪ। ਦੇਖੋ, ਇੱਧਰ ਦੇਸੀ ਘਿਓ ਪਾਇਆ, ਤਾਂ ਫਿਰ ਔਨ ਦੁਬਾਰਾ ਫਲੇਮ ਕਰਦੇ ਆ, ਨਹੀਂ ਤਾਂ ਘਿਓ ਸੜ ਜਾਣਾ। ਦੇਖੋ, ਇੱਧਰ ਲਸਣ ਅਦਰਕ ਹੈ, ਚੌਪ ਕਰਕੇ ਰੱਖ ਲਿਆ ਸੀ ਮੈਂ। ਮੈਂ ਆਪਣੇ ਲਈ ਬਣਾਉਣਾ ਸੀ ਤੇ ਗੌਰਵ ਜੀ ਕਹਿੰਦੇ ਮੇਰੇ ਲਈ ਵੀ ਬਣਾ ਲਈ। ਤੇ ਲਸਣ ਅਦਰਕ ਪਾਵਾਂਗੇ, ਗਾਜਰ ਹੈ, ਮਸ਼ਰੂਮ ਹੈ, ਮਟਰ ਹੈ ਤੇ ਗੋਭੀ ਪਈ ਹੈ, ਹੁਣ ਉਹ ਵੀ ਮੈਂ ਵਿੱਚ ਮਾੜੀ ਜੀ ਬਰੀਕ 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 ਚੌਪ ਕਰ ਲਾਂਗੇ। ਸੋ ਬਣੇ ਰਹੀਓ ਸਾਡੇ ਨਾਲ ਤੇ ਤੁਹਾਨੂੰ ਦਿਖਾਉਂਦੇ ਆ ਵੈਜੀਟੇਬਲ ਸੂਪਸ। ਗੋਭੀ ਵੀ ਅਸੀਂ ਬਰੀਕ ਬਰੀਕ ਕਰ ਲਈ ਹੈ ਚੌਪ ਤੇ ਬਹੁਤ ਹੀ ਯੰਮੀ ਬਣੇਗਾ। ਹਾਂਜੀ ਅਨਮੋਲ, ਸੂਪ ਚਾਹੀਦਾ? ਵੈਜੀਟੇਬਲ ਸੂਪ ਟੇਸਟ ਕਰ ਲਈਂ, ਜੇ ਪਸੰਦ ਆਇਆ ਤੇ ਲੈ ਲਈਂ। ਹਾਂਜੀ ਗਾਇਜ਼, ਫਲੇਮ ਔਨ ਕਰਤਾ ਸੀ ਦੁਬਾਰਾ ਤੋਂ ਤੇ ਹੁਣ ਇਹਦੇ ਵਿੱਚ ਜਾਏਗਾ ਪਹਿਲੇ ਹੀ ਲਸਣ ਅਦਰਕ, ਥੋੜੀ ਜਿਹੀ ਹੀਂਗ ਵੀ ਪਾਵਾਂਗੇ, ਥੋੜੀ ਜਿਹੀ, ਤੇ ਬਿਲਕੁਲ ਨਾ ਮਾਤਰ ਇਹਦੇ 'ਚ ਹੀ ਪਾ ਲਵਾਂਗੇ ਆਪਾਂ। ਯੈਸ, ਇਹ ਹੀਂਗ ਬਹੁਤ ਵਧੀਆ ਹੁੰਦੀ ਹੈ, ਪੇਟ ਲਈ ਬਹੁਤ ਵਧੀਆ ਹੁੰਦੀ ਹੈ। ਸੋ ਆਹ ਸਪੂਨ ਸਹੀ ਰਹੇਗਾ। ਘੱਟ ਤੇ ਕਰ ਦਈਏ। ਵਾਓ, ਸਮੈਲ ਬਹੁਤ ਵਧੀਆ ਆ ਰਹੀ ਹੈ। ਆਇਲ ਅਸੀਂ ਬਿਲਕੁਲ ਥੋੜਾ ਲਿਆ। ਪਿਆਜ਼ ਭੁੱਲ ਗਈ ਸੀ ਗਾਇਜ਼, ਸੋ ਪਿਆਜ਼ ਮੈਂ ਕਰ ਲਿੱਤੇ ਹੈ। ਦੇਖਿਓ ਕਿੰਨਾ ਟੇਸਟ ਬਣਦਾ ਵੈਜੀਟੇਬਲ ਸੂਪ। ਤੇ ਮੈਂ ਇਹਦੇ 'ਚ ਟਮਾਟਰ ਅਵੋਇਡ ਕਰੂੰਗੀ ਕਿਉਂਕਿ ਗੌਰਵ ਜੀ ਲਾਈਕ ਨਹੀਂ ਕਰਦੇ ਟਮਾਟਰ, ਤੇ ਟਮਾਟਰ ਅਸੀਂ ਸਕਿਪ ਕਰਾਂਗੇ। ਸੋ ਦੇਖੀ ਜਾਈਓ ਕਿੰਨੀ ਵਧੀਆ ਬਣਦਾ ਵੈਜੀਟੇਬਲ ਸੂਪ। ਵਾਓ, ਇਹ ਲਾਲ ਪਿਆਜ਼ ਹੈ, ਜਲਦੀ ਗਲ ਜਾਂਦਾ। ਜਿਹੜਾ ਵਾਈਟ ਪਿਆਜ਼ ਹੁੰਦਾ, ਉਹਨੂੰ ਥੋੜਾ ਟਾਈਮ ਲੱਗਦਾ। ਜਿਹੜਾ ਇਹ ਰੈੱਡ ਪਿਆਜ਼ ਹੈ, ਇਹ ਜਲਦੀ ਗਲ ਜਾਂਦਾ। ਤੇ ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਆਪਣੀ ਵੈਜੀਟੇਬਲ। ਦੇਖੋ, ਇਹਨੂੰ ਥੋੜੀ ਦੇਰ ਸੋਟੇ ਕਰਨਾ ਆਪਾਂ ਤੇ ਤਾਂ ਜੋ ਕਿ ਥੋੜਾ ਜਿਹਾ ਹੋ ਜਾਣ, ਤੇ ਇਸ ਤੋਂ ਬਾਅਦ ਆਪਾਂ ਪਾਣੀ ਪਾ ਕੇ ਇਹਨੂੰ ਬੋਇਲ ਕਰ ਦੇਣਾ। ਜਦੋਂ ਗਲ ਜਾਏਗੀ, ਫਿਰ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿਹੜੀ ਚੀਜ਼ ਇਹਨੂੰ ਸੂਪ 'ਚ ਕਨਵਰਟ ਕਰੇਗੀ। ਤੁਹਾਨੂੰ ਦਿਖਾਉਂਦੇ ਆ, ਬਣੇ ਰਹੀਓ ਸਾਡੇ ਨਾਲ। ਹਾਂਜੀ ਗਾਇਜ਼, ਇਹ ਵੈਜੀਟੇਬਲ ਜਲਦੀ ਹੋ ਜਾਣ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਨਮਕ, ਥੋੜਾ ਪਾਵਾਂਗੇ, ਬਾਅਦ ਚੋਂ ਅਸੀਂ ਹੋਰ ਐਡ ਕਰ ਸਕਦੇ ਹਾਂ, ਕਿਉਂਕਿ ਲਿਕੁਇਡ ਹੈ ਨਾ, ਤੇ ਇਹਦੇ ਵਿੱਚ ਅਸੀਂ ਬਾਅਦ ਚੋਂ ਵੀ ਐਡ ਕਰ ਸਕਦੇ ਹਾਂ। ਹੈਲੋ ਆਯੂਸ਼, ਵੈਜੀਟੇਬਲ ਸੂਪ। ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ। ਹਾਂਜੀ, ਹਾਂਜੀ, ਆਹ ਦੇਖੋ, ਇਹ ਥੋੜ੍ਹੇ ਨਮਕ ਨਾਲ ਥੋੜ੍ਹੀ ਜਲਦੀ ਗਲ ਜਾਂਦੀ ਹੈ ਵੈਜੀਟੇਬਲਸ। ਯੈਸ, ਕਿਆ? ਨੋ। ਲੋ ਜੀ, ਐਡ ਕਰ ਦਾਂਗੇ ਪਾਣੀ। ਯੈਸ। ਹਾਂਜੀ ਗਾਇਜ਼, ਇਹਨੂੰ ਖੁੱਲ੍ਹਾ ਹੀ ਛੱਡਾਂਗੇ ਆਪਾਂ 10 ਮਿੰਟ ਲਈ। ਲੋ ਜੀ ਗਾਇਜ਼, ਹੁਣ ਹਰਾ ਪਿਆਜ਼ ਜਿਹੜਾ ਇਹ ਅਸੀਂ ਲਾਸਟ 'ਚ ਐਡ ਕਰਾਂਗੇ, ਇਹਨੂੰ ਆਪਾਂ ਚੌਪ ਕਰਕੇ ਰੱਖ ਲਈਏ। ਲੋ ਜੀ, ਗ੍ਰੀਨ ਅਨੀਅਨ ਜਿਹੜਾ ਵਾ ਉਹ ਚੌਪ ਹੋ ਚੁੱਕਾ ਹੈ ਤੇ ਇੱਧਰ ਬੋਇਲ ਆਣਾ ਸ਼ੁਰੂ ਹੋ ਗਿਆ। ਸੋ ਦੇਖੋ, ਵਾਓ। ਜੀ ਗਾਇਜ਼, ਬੋਇਲ ਦੇਖੋ, ਲਗਭਗ ਵੈਜੀਟੇਬਲ ਸਾਰੀਆਂ ਪੱਕ ਚੁੱਕੀਆਂ। ਸੋ ਹੁਣ ਇਹਦੇ ਵਿੱਚ ਅਸੀਂ ਆਹ ਰਾਗੀ ਆਟਾ ਲਾਸਟ 'ਚ ਐਡ ਕਰਨਾ। ਪਹਿਲਾਂ ਇਹਦੇ ਵਿੱਚ ਅਸੀਂ ਐਡ ਕਰਾਂਗੇ ਬਲੈਕ ਪੇਪਰ, ਬਲੈਕ ਪੈਪਰ, ਜੋ ਕਿ ਥੋੜ੍ਹਾ ਜਿਹਾ ਸਪਾਈਸੀ ਕਰ ਦੇਗਾ। ਵਾਓ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਰਾਗੀ, 1 ਟੇਬਲ ਸਪੂਨ ਰਾਗੀ ਇਨਫ ਹੋਊਗਾ। ਇਹਦੇ ਵਿੱਚ ਕਰ ਦਾਂਗੇ ਐਡ ਪਾਣੀ। ਤੇ ਅਸੀਂ ਆਰਾਰੋਟ ਨਹੀਂ ਨਾ ਪਾਇਆ ਇਹਦੇ ਵਿੱਚ। ਲੋ ਜੀ ਗਾਇਜ਼, ਰੈਡੀ ਹੈ। ਇਹਦੇ ਵਿੱਚ ਅਸੀਂ ਹੁਣ ਹੌਲੀ ਹੌਲੀ ਐਡ ਕਰਾਂਗੇ, ਹੌਲੀ ਹੌਲੀ ਐਡ ਕਰਾਂਗੇ, ਇੱਕੋ ਦਮ ਨਹੀਂ ਪਾਣਾ ਸਾਰਾ, ਸਲੋ ਸਲੋ ਐਡ ਕਰਾਂਗੇ। ਚਲੋ ਜੀ, ਕਰ ਦਿੱਤਾ ਅਸੀਂ ਐਡ। ਅਸੀਂ ਇੱਕ ਹੈਲਦੀ ਸੂਪ ਬਣਾਉਣਾ ਹੈ, ਹੈਲਦੀ। ਸੋ ਇਸ ਲਈ ਰਾਗੀ ਯੂਜ਼ ਕੀਤੀ ਹੈ ਤਾਂ ਜੋ ਕਿ ਸੂਪ ਜਿਹੜਾ ਸਾਡਾ ਹੈਲਦੀ ਬਣੇ। ਤੇ ਦੇਖੀ ਜਾਈਓ, ਹੁਣ ਇਹਨੇ ਹੌਲੀ ਹੌਲੀ ਥਿਕ ਹੋਣਾ ਸ਼ੁਰੂ ਹੋ ਜਾਣਾ। ਦੇਖਿਓ, ਤਦ ਤੱਕ ਆਪਾਂ ਬਾਊਲ ਕੱਢ ਲਈਏ। ਬੱਚੇ ਪਹਿਲਾਂ ਟੇਸਟ ਕਰਨਗੇ ਸਾਡੇ ਨਾਲ, ਜੇ ਉਹਨਾਂ ਨੂੰ ਸਵਾਦ ਲੱਗਾ ਫਿਰ ਮੈਂ ਦਊਂਗੀ।
ਯੈਸ, ਥਿਕ ਹੋਣਾ ਸ਼ੁਰੂ ਹੋ ਰਿਹਾ, ਦੇਖੋ। ਥੋੜ੍ਹੇ ਹੋ ਲਵੇ, ਉਬਾਲਾ ਆ ਲਵੇ ਹੋਰ। ਨਾਲ ਨਾਲ ਇਹਨੂੰ ਹਿਲਾਈ ਚੱਲੋ। ਵਾਓ। ਗਾਇਸ, ਘਰੇ ਬਣਾਓ ਹੈਲਦੀ ਸੂਪ, ਬਾਜ਼ਾਰਾਂ ਦਾ ਨਾ ਪੀਓ ਸੂਪ, ਘਰ ਦਾ ਹੀ ਬੈਸਟ ਹੁੰਦਾ। ਤੇ ਘਰੇ ਬਣਾਓ ਹੈਲਦੀ, ਕਿਉਂਕਿ ਉਹ ਪਾਉਂਦੇ ਨੇ ਆਰਾਰੋਟ ਵਗੈਰਾ, ਪਤਾ ਨਹੀਂ ਕੀ ਪਾਉਂਦੇ ਆ। ਸੋ ਰਾਗੀ ਦੇ ਨਾਲ ਜਿਹੜਾ ਵਾ ਬੈਸਟ ਸੂਪ ਬਣਦਾ ਹੈ ਤੇ ਹੈਲਦੀ ਸੂਪ ਬਣਦਾ ਹੈ। ਸੋ ਘਰੇ ਬਣਾਓ ਤੇ ਇੰਜੋਏ ਕਰੋ। ਰੈਸਿਪੀ ਤੁਹਾਨੂੰ ਮੈਂ ਦੇ ਦਿੱਤੀ ਹੈ, ਈਜ਼ੀ ਹੈ ਬਹੁਤ ਜ਼ਿਆਦਾ, ਕੋਈ ਇੰਨੀ ਮੁਸ਼ਕਿਲ ਨਹੀਂ ਹੈ। ਸੋ ਘਰੇ ਬਣਾ ਕੇ ਪੀਓ ਹੈਲਦੀ ਹੈਲਦੀ ਸੂਪ। ਇੱਧਰ ਦੇਖੋ, ਹੋ ਰਿਹਾ ਇਹ ਥਿਕ, ਥੋੜ੍ਹਾ ਆ ਲਵੇ ਉਬਾਲੇ ਹੋਰ। ਆਹ ਦੇਖੋ। ਚਲੋ ਜੀ, ਦੇਖੋ, ਥਿਕ ਇਹ ਹੋ ਚੁੱਕਾ ਹੈ। ਦੇਖੋ ਕੰਸਿਸਟੈਂਸੀ, ਥਿਕ ਹੋ ਚੁੱਕਾ ਹੈ। ਇਸ ਤੋਂ ਜ਼ਿਆਦਾ ਨਹੀਂ ਕਰਨਾ, ਫਿਰ ਮਜ਼ਾ ਨਹੀਂ ਆਏਗਾ, ਸੂਪ ਸੂਪ ਨਹੀਂ ਰਹੇਗਾ ਜੇ ਜ਼ਿਆਦਾ ਕਰ ਦਾਂਗੇ ਇਹਨੂੰ। ਵਾਓ। ਕਰਦੇ ਹਾਂ ਆਪਾਂ ਗਰਮ ਗਰਮ ਸਰਵ ਗੌਰਵ ਜੀ ਨੂੰ। ਦੇਖੋ, ਥਿਕ ਹੋ ਗਿਆ ਨਾ। ਰਾਗੀ ਬੈਸਟ ਆਪਸ਼ਨ ਹੈ ਇਹਨੂੰ ਥਿਕ ਕਰਨ ਲਈ। ਗੌਰਵ ਜੀ ਦਾ ਮਨ ਨਹੀਂ ਸੀ ਰੋਟੀ ਤੇ। ਤੇ ਉੱਪਰ ਗਾਰਨਿਸ਼ ਕਰ ਦਾਂਗੇ ਗ੍ਰੀਨ ਅਨੀਅਨ, ਜੋ ਕਿ ਟੇਸਟ ਨੂੰ ਹੋਰ ਇਨਹੈਂਸ ਕਰੇਗਾ। ਵਾਓ। ਸੂਪ ਵਾਲੇ ਸਪੂਨ ਆਪਾਂ ਲੈ ਲਾਂਗੇ, ਵਾਧੂ ਪਏ ਨੇ, ਆਹ ਦੇਖੋ। ਤੇ ਇੱਧਰ ਆਪਾਂ ਲੈ ਲਾਂਗੇ ਛੋਟੀ ਪਲੇਟ। ਹੁਣ ਗੌਰਵ ਜੀ ਦੱਸਣਗੇ ਕਿੱਦਾਂ ਬਣਿਆ। ਚਲੋ ਜੀ, ਗੌਰਵ ਜੀ ਲਈ ਲੈ ਕੇ ਚੱਲੇ ਹਾਂ ਅਸੀਂ। ਆਹ ਦੇਖੋ, ਹੀਟਰ ਅੱਗੇ ਬੈਠਾ। ਲੋ ਜੀ ਗੌਰਵ ਜੀ, here you go. ਤੇ ਮੈਨੂੰ ਦੱਸੋ ਟੇਸਟ। ਇਹ ਮੈਂ ਫਿਰ ਬਾਅਦ ਚ ਦੱਸੂੰਗੀ ਇਹ ਚ ਕੀ ਪਾਇਆ ਥਿਕ ਕਰਨ ਲਈ। ਥੋੜ੍ਹਾ ਟੇਸਟ ਕਰੋ ਤੇ ਮੈਨੂੰ ਦੱਸੋ।
ਆਹ ਉਬਾਲਣੇ ਸੀਗੇ, ਤੂੰ ਏਦਾਂ ਹੀ ਪਾ ਕੇ।
ਹੈਂ?
ਮਟਰ ਉਬਾਲ ਕੇ ਪਾਣੇ।
ਹਾਂ, ਉਬਾਲੇ ਆ।
ਸਾਰਾ ਹੀ ਉਬਾਲਿਆ?
ਹਾਂ, ਸਾਰਾ ਕੁਛ ਉਬਾਲਿਆ ਵਾ। ਪਹਿਲਾਂ ਫਰਾਈ ਕੀਤਾ, ਫਿਰ ਬੋਇਲ ਕੀਤਾ, then ਇਹਦੇ ਵਿੱਚ ਅਸੀਂ ਰਾਗੀ ਆਟਾ ਐਡ ਕੀਤਾ ਇਹਨੂੰ ਥਿਕ ਕਰਨ ਲਈ, ਕਿਉਂਕਿ ਕਈ ਆਰਾਰੋਟ ਐਡ ਕਰਦੇ ਆ, ਉਹ ਨਾਲ ਅਨਹੈਲਦੀ ਬਣ ਜਾਂਦਾ ਸੂਪ। ਰਾਗੀ ਐਡ ਕਰਨ ਨਾਲ ਇਹ ਬਣ ਗਿਆ ਸੂਪ ਹੈਲਦੀ।
ਰਾਗੀ ਆ ਗਿਆ ਤੇਰਾ ਆਟਾ?
ਰਾਗੀ ਤਾਂ ਆਇਆ ਹੀ ਹੋਇਆ ਸੀ, ਤੁਸੀਂ ਲਿਆ ਕੇ ਦਿੱਤਾ ਸੀ। ਉਹ ਬਾਜਰੇ ਦਾ ਵਾ, ਬਾਜਰਾ ਉਹ ਵੀ ਦੱਸੂੰਗੀ। ਰੋਟੀ ਦਾ ਗਰਮ ਗਰਮ ਆ, ਥਿਕ ਹੋਇਆ ਨਾ ਵੈਸੇ, ਦੇਖੋ।
ਕਾਲੀ ਮਿਰਚ ਵੀ ਐਡ ਕੀਤੀ ਹੈ, ਹੀਂਗ ਵੀ ਐਡ ਕੀਤੀ ਹੈ। ਕਿੱਦਾਂ?
ਬਸ ਫਿਰ ਰਾਤੀ ਨੀਂਦ ਨਹੀਂ ਆਣੀ ਜੇ ਕਰ ਛੱਡੀ ਜੇ।
ਹੈਂ? ਯੰਮੀ। ਫੋਟੋ ਖਿਚਾ ਲਓ ਫਿਰ ਇੱਧਰ।
ਇਹ ਹਿਸਾਬ ਲਾ ਲਓ, ਰਾਤੀ ਨੀਂਦ ਨਹੀਂ ਆਣੀ।
ਇੱਧਰ ਦੇਖੋ। ਸੋ ਹਾਂਜੀ ਗਾਇਜ਼, ਸੂਪ ਪੀ ਲਿਆ ਸੀ। ਸੂਪ ਬਹੁਤ ਟੇਸਟੀ ਸੀ, ਬੱਚਿਆਂ ਨੂੰ ਵੀ ਬਹੁਤ ਟੇਸਟੀ ਲੱਗਿਆ, ਗੌਰਵ ਜੀ ਨੂੰ ਵੀ ਬਹੁਤ ਟੇਸਟੀ ਲੱਗਿਆ। ਸੋ ਤੁਸੀਂ ਵੀ ਬਣਾਓ ਤੇ ਐਦਾਂ ਹੀ ਇੰਜੋਏ ਕਰੋ ਸੂਪ। ਰੈਸਿਪੀ ਮੈਂ ਦੇ ਦਿੱਤੀ ਹੈ। ਹੁਣ ਇਸੇ ਨਾਲ ਹੀ ਵਲੌਗ the and ਕਰਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਕੱਲ ਮਿਲਦੇ ਆ ਇੱਕ ਨਵੇਂ ਵਲੌਗ ਨਾਲ। Bye bye.